ਪਿਆਰੇ ਦਰਸ਼ਕੋ, Nawan Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਅਮਰੀਕਾ ਤੋਂ ਹਰਸ਼੍ਰੀ ਹਰਜਿੰਦਰ ਸਿੰਘ ਦੋਸਾਂਝ ਹਨ। ਉਹਨਾਂ ਦੀ ਜਿਹੜੀ ਖੇਤੀਬਾੜੀ ਦੇ ਬਾਰੇ ਤੇ ਖੇਡਾਂ ਬਾਰੇ ਖਾਸ ਅਧਿਐਨ ਹੈ, ਸਟੱਡੀ ਹੈ। ਉਹਨਾਂ ਨਾਲ ਗੱਲ ਕਰਾਂਗੇ ਕਿ ਪੰਜਾਬ ਦੇ ਵਿੱਚ ਜਿਹੜਾ ਹਰਾ ਇਨਕਲਾਬ ਹੈ, ਇਹ ਫੇਲ ਕਿਉਂ ਹੋਇਆ, ਇਹ ਸੰਕਟ ਜਿਹੜਾ ਲਗਾਤਾਰ ਵੱਧਦਾ ਜਾ ਰਿਹਾ, ਇਹਦੇ ਕੀ ਕਾਰਨ ਨੇ ਇਹ ਹਰੇ ਇਨਕਲਾਬ ਦੇ ਫੇਲ ਹੋਣ ਦੇ? ਦੋਸਾਂਝ ਜੀ।
ਹਾਂਜੀ ਜੰਮੂ ਜੀ, ਆਪਾਂ ਨਾ ਇਹਨੂੰ ਥੋੜਾ ਜਿਹਾ ਮੈਂ ਦੱਸਦਾ ਕਿ ਗ੍ਰੀਨ ਰੈਵੋਲੂਸ਼ਨਸ ਹੈ ਕੀ ਸੀ। ਜਿਹੜਾ ਗ੍ਰੀਨ ਰੈਵੋਲੂਸ਼ਨਸ ਹੈ ਨਾ, ਇਹ ਇਕੱਲਾ ਪੰਜਾਬ 'ਚ ਨਹੀਂ ਆਇਆ ਸੀ। ਅਰਾਊਂਡ ਸੱਠ ਦੇ ਵਿੱਚ, ਸੈਕੰਡ ਵਰਲਡ ਵਾਰ ਤੋਂ ਬਾਅਦ ਇਹ ਸਾਰੀ ਦੁਨੀਆ ਦੇ ਵਿੱਚ ਹੀ ਆਇਆ ਸੀਗਾ ਉੱਨੀ ਸੌ ਸੱਠ ਦੇ ਵਿੱਚ ਨਾ, ਮਤਲਬ ਚੌਲਾਂ ਤੇ ਕਣਕ ਦੀ ਫਸਲ ਦੇ ਵਿੱਚ ਸਾਰੀ ਦੁਨੀਆ ਦੇ ਵਿੱਚ ਹੀ ਆਇਆ ਸੀਗਾ।
ਹਾਂਜੀ
ਤੇ ਆਪਾਂ ਨੂੰ ਇੰਡੀਆ ਦੇ ਵਿੱਚ ਜ਼ਿਆਦਾਤਰ ਲੋਕਾਂ ਨੂੰ ਪਤਾ ਡਾਕਟਰ ਸਵਾਮੀਨਾਥਨ ਦਾ। ਐਕਚੁਅਲੀ ਜਿਹੜਾ ਹੈ ਨਾ ਗ੍ਰੀਨ ਰੈਵੋਲੂਸ਼ਨ ਦੇ ਜਿਹਦਾ ਜਿਹੜੇ ਫਾਦਰ ਮੰਨੇ ਜਾਂਦੇ ਆ ਸਾਰੀ ਦੁਨੀਆ ਦੇ ਵਿੱਚ, ਉਹ ਡਾਕਟਰ ਨਾਰਮਨ ਫੋਰਲੌਗ ਨੂੰ ਮੰਨਿਆ ਜਾਂਦਾ।
ਹਾਂਜੀ
ਤੇ ਉਹਨਾਂ ਨੇ ਹੀ ਆ ਕੇ ਇੰਡੀਆ ਦੇ ਵਿੱਚ ਵੀ ਗ੍ਰੀਨ ਗ੍ਰੀਨ ਰੈਵੋਲੂਸ਼ਨ ਸ਼ੁਰੂ ਕੀਤਾ ਸੀਗਾ ਹਨਾ। ਤੇ ਉਹ ਇਹ ਐਕਚੁਅਲੀ ਜਿਹੜਾ ਗ੍ਰੀਨ ਰੈਵੋਲੂਸ਼ਨ ਹੈ ਨਾ, ਜੀਓਪੋਲਿਟਿਕਸ ਦਾ ਹੀ ਹਿੱਸਾ ਸੀ। ਸੈਕੰਡ ਵਰਲਡ ਵਾਰ ਤੋਂ ਬਾਅਦ ਜਿਹੜਾ ਅਮਰੀਕਾ ਹੈ ਨਾ, ਉਹ ਗ੍ਰੇਨ ਨੂੰ ਐਜ਼ ਏ ਹਥਿਆਰ ਯੂਜ਼ ਕਰਦਾ। ਸੋ ਜਦੋਂ ਸੈਕੰਡ ਵਰਲਡ ਵਾਰ ਤੋਂ ਬਾਅਦ ਜਿਹੜਾ ਨਾ ਕਮਿਊਨਿਜ਼ਮ ਜਿਹੜਾ ਵਧਣ ਫੁੱਲਣ ਲੱਗਾ ਨਾ, ਦੂਸਰੇ ਦੇਸ਼ਾਂ 'ਚ ਜਾਣ ਲੱਗਾ ਸੋਵੀਅਤ ਯੂਨੀਅਨ ਤੋਂ ਬਾਹਰ ਨਿਕਲ ਕੇ, ਤੇ ਫਿਰ ਅਮਰੀਕਾ ਨੂੰ ਆਇਆ ਵੀ ਅਸੀਂ ਤਾਂ ਗਲਤੀ ਕਰ ਗਏ। ਇਹਨਾਂ ਨੇ ਜਿਹੜਾ ਥਰਡ ਵਰਲਡ ਸੀਗਾ ਨਾ, ਉਹਦੇ ਵਿੱਚ ਲਿਜਾ ਕੇ ਇਹਨਾਂ ਨੇ ਨਾ ਖੇਤੀ ਦੇ ਵਿੱਚ ਸੁਧਾਰ ਕਰਨੇ ਸ਼ੁਰੂ ਕੀਤੇ, ਤਾਂ ਕਿ ਜਿਹੜੇ ਇਹ ਜਿਹੜੇ ਥਰਡ ਵਰਲਡ ਦੇ ਜਿਹੜੇ ਕੰਟਰੀ ਸੀ ਉਹ ਖਾਣੇ ਤੇ ਨਿਰਭਰ ਹੋ ਜਾਣ। ਕਰਕੇ ਇਨਕਲਾਬ ਆਉਣ ਦੇ ਲਈ ਸਭ ਤੋਂ ਵੱਡਾ ਮਤਲਬ ਜਿਹੜਾ ਸੀ ਉਹ ਫੂਡ ਕ੍ਰਾਈਸਿਸ ਸੀਗਾ ਉਸ ਵੇਲੇ ਦੁਨੀਆ ਦੇ ਵਿੱਚ। ਇਹਨਾਂ ਨੇ ਸਭ ਤੋਂ ਪਹਿਲਾਂ ਮੈਕਸੀਕੋ ਦੇ ਵਿੱਚ ਟਰਾਈ ਕੀਤੀ, ਕਿਉਂਕਿ ਸੈਕੰਡ ਵਰਲਡ ਵਾਰ ਦੇ ਆਸ-ਪਾਸ ਨਾ ਮੈਕਸੀਕੋ ਦੇ ਵਿੱਚ ਉੱਨੀ ਸੌ ਚਾਲੀ ਤੋਂ ਪਹਿਲਾਂ ਦੋ ਵਾਰ ਇਨਕਲਾਬ ਆਉਣ ਦੀ ਟਰਾਈ ਹੋ ਚੁੱਕੀ ਸੀ। ਸੋ ਇਹਨਾਂ ਨੇ ਉੱਥੇ ਇੰਟਰਨੈਸ਼ਨਲ ਫੋਰਡ ਨੂੰ ਲਿਆਂਦਾ ਤੇ ਰੌਕਫੇਲਰ ਜਿਹੜੀਆਂ ਆਰਗੇਨਾਈਜੇਸ਼ਨਸ ਬਣਾ ਕੇ ਅਮਰੀਕਾ ਦੀ ਗਵਰਨਮੈਂਟ ਨੇ ਉੱਥੇ ਉੱਥੇ ਲਿਜਾ ਕੇ ਕਣਕ ਦੇ ਵਿੱਚ ਸੁਧਾਰ ਕਰਨਾ ਸ਼ੁਰੂ ਕੀਤਾ, ਬਾਅਦ ਵਿੱਚ ਮੱਕੀ ਦਾ ਵੀ ਕੀਤਾ। ਤੇ ਇਸੇ ਤਰ੍ਹਾਂ ਇਹਨਾਂ ਨੇ ਨਾ ਜਿਹੜਾ ਇੰਡੀਆ ਉਦੋਂ ਸੋਵੀਅਤ, ਇਹਨਾਂ ਨੂੰ ਲੱਗਾ ਕਿ ਸੋਵੀਅਤ ਯੂਨੀਅਨ ਦੇ ਨੇੜੇ ਜਾਣ ਲੱਗ ਗਿਆ after second world war. ਸੋ ਇਹਨਾਂ ਨੇ ਇੰਡੀਆ ਨੂੰ ਵੀ ਚੂਜ਼ ਕੀਤਾ, ਇੰਡੀਆ ਨੂੰ ਵੀ ਰੌਕਫੇਲਰ ਤੇ ਇਹ ਜਿਹੜੇ ਫੋਰਡ ਸੀਗੇ ਉੱਥੇ ਭੇਜੇ। ਔਰ ਜਿਹੜਾ ਨਾ ਗ੍ਰੀਨ ਰੈਵੋਲੂਸ਼ਨ ਦਾ ਜਿਹੜਾ ਜਿਹੜੇ ਇਹ ਨਾਂ ਕਿੱਥੋਂ ਆਇਆ, ਅਮਰੀਕਾ ਦਾ ਜਿਹੜਾ ਉਸ ਵੇਲੇ ਅਰਾਊਂਡ ਉੱਨੀ ਸੌ ਪੈਂਹਠ ਅਠਾਹਠ ਦੇ ਵਿੱਚ, ਅਰਾਊਂਡ ਸੱਠ ਦੇ ਵਿੱਚ ਜਿਹੜਾ ਨਾ ਇਹਨਾਂ ਦੀ ਇੰਟਰਨੈਸ਼ਨਲ ਜਿਹੜੀ ਸਹਾਇਤਾ ਕਰਨ ਵਾਲੀ ਏਜੰਸੀ ਆ, ਉਹਦੇ ਜਿਹੜੇ ਨਾ ਡਾਇਰੈਕਟਰ ਸੀਗੇ ਵਿਲੀਅਮ ਸੀਗੇ, ਵਿਲੀਅਮ ਗੋਲਡ, ਤੇ ਉਹਨੇ ਪਹਿਲੀ ਵਾਰੀ ਯੂਜ਼ ਕੀਤਾ ਸੀ। ਕਹਿੰਦਾ ਜਿਹੜਾ ਅਸੀਂ ਗਰੀਬ ਦੇਸ਼ਾਂ ਦੇ ਵਿੱਚ ਨਾ ਖੇਤੀ ਦੇ ਵਿੱਚ ਅਸੀਂ ਇਨਕਲਾਬ ਲਿਆ ਰਹੇ ਹਾਂ, ਇਹ ਗ੍ਰੀਨ ਰੈਵੋਲੂਸ਼ਨ ਆ, ਇਹ ਸੋਵੀਅਤ ਯੂਨੀਅਨ ਵਰਗਾ ਰੈੱਡ ਇਨਕਲਾਬ ਨਹੀਂ ਹੈਗਾ ਔਰ ਈਰਾਨ ਦੇ ਸ਼ਾਹ ਦੇ ਚਿੱਟੇ ਇਨਕਲਾਬ ਵਰਗਾ ਨਹੀਂ ਹੈਗਾ। ਇਹਨਾਂ ਨੇ ਮਤਲਬ ਜਿਹੜਾ ਸੋਵੀਅਤ ਯੂਨੀਅਨ ਦਾ ਇਨਕਲਾਬ ਸੀ ਉਹਦੇ ਨਾਲ ਇਹਨੂੰ ਇਹਨਾਂ ਨੇ ਜੋੜ ਕੇ ਮਤਲਬ ਉਹਨਾਂ ਨੂੰ ਪਿੱਛੇ ਹਟਾਉਣ ਲਈ ਕੀਤਾ ਸੀ। ਸੋ ਜਿਹੜੀ ਹੈਗੀ ਅਗਲੀ ਗੱਲ ਵੀ ਗ੍ਰੀਨ ਰੈਵੋਲੂਸ਼ਨਸ ਇੰਡੀਆ ਦੇ ਵਿੱਚ ਕਿਆ, ਇੰਡੀਆ ਦੇ ਵਿੱਚ ਸੱਠ ਦੇ ਅਰਾਊਂਡ ਸੱਠ ਦੇ ਵਿੱਚ ਇਹ ਚਲੇ ਗਏ ਸੀ ਔਰ ਉਹਦੇ ਉਹਦੇ ਗ੍ਰੀਨ ਰੈਵੋਲੂਸ਼ਨ ਦੇ ਪੈਦਾ ਹੋਣ ਦੇ ਵੱਡੇ ਕਾਰਨ, ਮਤਲਬ ਸਫਲ ਹੋਣ ਦੇ ਤਾਂ ਪਹਿਲਾਂ ਇਹੀ ਕਾਰਨ ਸੀਗੇ ਕਿ ਉਦੋਂ ਨਵੀਂ ਟੈਕਨੋਲੋਜੀ ਆਈ ਹੈ ਨਾ, ਨਵੀਂ ਟੈਕਨੋਲੋਜੀ ਅਡਾਪਟ ਕੀਤੀ, ਕੈਮੀਕਲ ਕੀਟਨਾਸ਼ਕ ਦਵਾਈਆਂ ਤੇ ਨਦੀਨਨਾਸ਼ਕ ਦਵਾਈਆਂ ਹਨਾ, ਤੇ ਸਿੰਥੈਟਿਕ ਖਾਦਾਂ ਯੂਜ਼ ਕੀਤੀਆਂ, ਨਵੇਂ ਜੈਨੇਟਿਕਲੀ ਮੋਡੀਫਾਈਡ ਜਿਹੜੇ ਸੀਡ ਸੀਗੇ ਉਹ ਇੰਟਰੋਡਿਊਸ ਕੀਤੇ। ਸੋ ਉਹਦੇ ਨਾਲ ਜਿਹੜੀ ਕਿਸਾਨਾਂ ਦੀ ਉਪਜ ਵੱਧ ਗਈ ਹੈ ਨਾ। ਸੋ ਤੁਸੀਂ ਦੇਖੋ ਵੀ ਉੱਨੀ ਸੌ ਸੱਠ ਦੇ ਰਾਈਟ ਸੱਠ ਦੇ ਵਿੱਚ ਨਾ ਪੰਜਾਬ ਇੰਡੀਆ ਦੇ ਵਿੱਚ ਇੱਕ ਹੈਕਟੇਅਰ ਦੇ ਵਿੱਚੋਂ ਦੋ ਟਨ ਚੌਲ ਪੈਦਾ ਹੁੰਦੇ ਸੀ ਤੇ ਸੱਤਰ ਤੱਕ ਆ ਕੇ ਉਹ ਪੰਜ ਸੌ ਪੰਜਾਹ ਨਹੀਂ ਛੇ ਸੌ ਟਨ ਮਤਲਬ ਚੌਲ ਇੱਕ ਹੈਕਟੇਅਰ ਦੇ ਵਿੱਚੋਂ ਪੈਦਾ ਹੋਣ ਲੱਗ ਗਏ। ਤੇ ਜਿਹੜੇ ਹੁਣ ਕਿਸਾਨ ਵੀ ਗੱਲ ਕਰਦੇ ਆ ਵੀ ਮਿਨੀਮਮ ਪ੍ਰਾਈਸ ਦੀ, ਉਦੋਂ ਮਿਨੀਮਮ ਪ੍ਰਾਈਸ ਤਾਂ ਦਿੱਤੀ ਗਈ ਸੀ ਤਾਂ ਕਿ ਲੋਕ ਇਹਨੂੰ ਮਾਡਰਨ ਜਿਹੜੀਆਂ ਮਸ਼ੀਨਰੀ ਖਰੀਦਣ, ਖਾਦਾਂ ਖਰੀਦਣ, ਦਵਾਈਆਂ ਖਰੀਦਣ, ਮਤਲਬ ਉਹ ਉਹ ਇਹਨਾਂ ਨੇ ਗਰੰਟੀ ਦਿੱਤੀ। ਉਹਦੇ ਨਾਲ ਮਤਲਬ ਸੱਤਰ ਦੇ ਵਿੱਚ ਮਤਲਬ ਸੱਠ ਆ ਸੱਠ ਦੇ ਖਤਮ ਹੋਣ ਤੋਂ ਸੱਤਰ ਸ਼ੁਰੂ ਹੋਣ ਤੱਕ ਜਿਹੜੀ ਪੰਜਾਬ ਦੀ ਇੰਡੀਆ ਦੀ ਜਿਹੜੀ ਆ ਜਿਹੜਾ ਫੂਡ ਸੀਗਾ ਸੱਤਰ ਪਰਸੈਂਟ ਇਕੱਲਾ ਹੀ ਪੰਜਾਬ ਦਿੰਦਾ ਸੀ ਤੇ ਪੰਜਾਬ ਦੇ ਕਿਸਾਨਾਂ ਦੀ ਵੀ ਸੱਤਰ ਫੀਸਦੀ ਇਨਕਮ ਜਿਹੜੀ ਵੱਧ ਗਈ ਸੀ ਹੈਨਾ। ਸੋ ਜਿਹੜੀ ਜਿਹੜਾ ਹੁਣ ਇਹ ਕ੍ਰਾਈਸਿਸ ਆਇਆ ਵਰਲਡ ਵਾਈਡ, ਮਤਲਬ ਤੁਸੀਂ ਹੁਣ ਪੰਜਾਬ ਨੂੰ ਉਹਦੇ ਨਾਲੋਂ ਤੋੜ ਕੇ ਤਾਂ ਦੇਖ ਨਹੀਂ ਸਕਦੇ ਹਨਾ। ਸੋ ਪ੍ਰੋਡਕਸ਼ਨ ਇੰਨੀ ਵੱਧ ਗਈ ਆ ਤੇ ਪ੍ਰੋਡਕਸ਼ਨ ਵਧਣ ਦੇ ਨਾਲ ਜਿਹੜਾ ਹੁਣ ਆਪਾਂ ਜੇ ਆਪਾਂ ਉਹਦੇ ਤੇ ਆਈਏ ਪੰਜਾਬ ਦੀ ਕਿਸਾਨੀ ਦੇ ਉੱਤੇ, ਪੰਜਾਬ ਦੀ ਕਿਸਾਨੀ ਫੇ ਖੇਤੀ ਫੇਲ ਹੋਣ ਦੇ ਤਿੰਨ ਚਾਰ ਕਾਰਨ ਆ। ਪਹਿਲੀ ਗੱਲ ਤਾਂ ਜ਼ਮੀਨਾਂ ਘਟੀਆਂ, ਜ਼ਮੀਨਾਂ ਘਟਣ ਦੇ ਨਾਲ ਜਿਹੜੀ ਜਿਹੜੀ ਪ੍ਰੋਡਕਸ਼ਨ ਸੀ ਉਹ ਉੱਥੇ ਹੀ ਰੁਕ ਗਈ। ਪ੍ਰੋਡਕਸ਼ਨ ਰੁਕਣ ਦੇ ਨਾਲ ਜਿਹੜੀਆਂ ਇਹ ਕੰਪਨੀ ਸੀਗੀਆਂ, ਜਿਹੜੀਆਂ ਕਾਰਪੋਰੇਟ ਸੈਕਟਰ ਸੀਗਾ, ਉਹਨਾਂ ਨੇ ਜਾਣ ਬੁੱਝ ਕੇ ਉੱਥੇ ਇਦਾਂ ਦੇ ਨਵੇਂ ਜੈਨੇਟਿਕਲੀ ਮੋਡੀਫਾਈਡ ਸੀਡ ਜਿਹੜੇ ਪੈਦਾ ਭੇਜੇ, ਜਿਹੜੇ ਸੀਡ ਜਿਹੜੇ ਆ ਨਾ ਉਹ ਕੁਦਰਤੀ ਤੌਰ ਤੇ ਉਹ ਬਿਮਾਰੀਆਂ ਦਾ, ਕੀੜਿਆਂ ਦਾ ਟਾਕਰਾ ਨਹੀਂ ਕਰ ਸਕਦੇ। ਸੋ ਲੋਕਾਂ ਨੂੰ ਕੀੜੇ ਮਾਰ ਦਵਾਈਆਂ ਵਰਤਣੀਆਂ ਹੀ ਪੈਣੀਆਂ, ਸਿੰਥੈਟਿਕ ਖਾਦਾਂ ਵਰਤਣੀਆਂ ਹੀ ਪੈਣੀਆਂ। ਹੁਣ ਜਿਹੜਾ ਹਾਲਤ ਇਹ ਹੋ ਗਿਆ, ਪ੍ਰੋਡਕਸ਼ਨ ਵੱਧ ਗਈ, ਵਰਲਡ ਮਾਰਕੀਟ ਦੇ ਵਿੱਚ ਪ੍ਰੋਡਕਸ਼ਨ ਵੱਧ ਗਈ, ਪ੍ਰੋਡਕਸ਼ਨ ਵਧਣ ਦੇ ਨਾਲ ਜਿਹੜੀ ਕੋਸਟ ਆ ਉਹ ਵਧੀ ਜਾਂਦੀ ਆ ਤੇ ਉਹਦਾ ਰੇਟ ਜਿਹੜਾ ਘਟੀ ਜਾਂਦਾ। ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਸੱਤਰ ਵਿੱਚ ਤਾਂ ਇੱਕ ਟਨ ਚੌਲਾਂ ਦੀ ਕੀਮਤ ਸਾਢੇ ਪੰਜ ਸੌ ਮਤਲਬ ਡਾਲਰ ਸੀਗੀ, ਅਮਰੀਕਨ ਡਾਲਰ ਸੀ, ਹੁਣ ਉਹ ਦੋ ਸੌ ਦੇ ਤੱਕ ਆਈ ਆ, ਦੋ ਸੌ ਤੋਂ ਵੀ ਕਈ ਵਾਰੀ ਥੱਲੇ ਹੁੰਦੀ ਆ, ਹਨਾ। ਸੋ ਵਰਲਡ ਮਾਰਕੀਟ ਦੇ ਵਿੱਚ ਉਹਦੀ ਉਹਦੀ ਉਹ ਘਟੀ ਹੈਗੀ ਆ, ਮਾਰਕੀਟ ਘਟੀ ਆ। ਸੋ ਜਿਹੜਾ ਜਿਹੜਾ ਹੁਣ ਬੀਜ ਆ, ਮਤਲਬ ਉਹ ਤਾਂ ਕਿਸਾਨ ਨੂੰ ਲੈਣਾ ਹੀ ਪੈਣਾ, ਤੇ ਇੰਡੀਆ ਦੇ ਵਿੱਚ ਕਰਪਸ਼ਨ ਵੀ ਆ। ਤੇ ਵੱਡੀ ਗੱਲ ਇਹ ਆ ਵੀ ਉਹ ਕਰਪਸ਼ਨ, ਇਹ ਤੋਂ ਬਾਅਦ ਇੱਕ ਮਿੰਟ ਮੈਂ ਤੁਹਾਨੂੰ ਸੁਣਦਾ ਤੁਸੀਂ ਕੀ ਕਹਿਣਾ ਚਾਹੁੰਦੇ, ਮੈਂ ਉਹਦੇ ਤੇ ਫੋਕਸ ਹੋਣਾ ਚਾਹੁੰਦਾ। ਜਿਹੜੀ ਮੇਨ ਗੱਲ ਸੀਗੀ ਖੇਤੀ, ਜਿਹੜੀ ਪੰਜਾਬ ਦੇ ਵਿੱਚ ਰੈਵੋਲੂਸ਼ਨ ਫੇਲ ਹੋਣ ਦਾ, ਅਕੋਰਡਿੰਗ ਟੂ ਡਾਕਟਰ ਨੋਰਮਨ, ਉਹਨਾਂ ਦੀ ਨੌ ਦੇ ਵਿੱਚ ਡੈਥ ਹੋਈ ਆ, ਮੈਂ ਉਹਨਾਂ ਨੂੰ ਮਿਲਿਆ, ਡਿਟੇਲ 'ਚ ਗੱਲ ਕੀਤੀ, ਆਪਾਂ ਫੇਰ ਇਹਦੇ ਤੇ ਇੱਕ ਵੱਖਰਾ ਕਰਕੇ ਡਿਟੇਲ 'ਚ ਗੱਲ ਕਰ ਸਕਦੇ। ਮੈਂ ਡਾਕਟਰ ਨੋਰਮਨ ਨੂੰ ਪੁੱਛਿਆ ਕਿ ਤੁਸੀਂ ਪੰਜਾਬ 'ਚ ਕਿਉਂ ਫੇਲ ਹੋਏ? ਉਹਨੇ ਅੱਠ ਦਸ ਜਿਹੜੇ ਚੌਲਾਂ ਦੀ ਖੇਤੀ ਕਰਨ ਵਾਲੇ ਨਾ, ਚੌਲਾਂ ਦੀ ਖੋਜ ਕਰਨ ਵਾਲੇ ਸਾਇੰਟਿਸਟ ਸੀ, ਉਹਨਾਂ ਦੇ ਨਾਂ ਦੱਸੇ। ਉਹਨਾਂ ਚੋਂ ਕਈ ਹੁਣ ਇਸ ਧਰਤੀ ਤੇ ਹੈ ਨਹੀਂ, ਮਤਲਬ ਮੈਂ ਨਾਂ ਨਹੀਂ ਲੈਣਾ ਚਾਹੁੰਦਾ ਉਹਨਾਂ ਦੇ, ਇੱਕ ਫਿਰ ਵੀ ਲਾਈਕ ਡੀ ਕੇ ਦੱਤਾ ਸੀ, ਸ਼ਰਮਾ ਸੀ, ਇੱਕ ਸੀਗੇ ਕੇਰਲਾ ਦੇ ਸੀ ਮੁਸਲਮ, ਮਤਲਬ ਦਸ ਪੰਦਰਾਂ ਬੰਦੇ ਸੀ। ਉਹਨਾਂ ਦੀ ਇੱਕ ਯੂਨਿਟੀ ਬਣ ਗਈ। ਉਹਨਾਂ ਨੇ ਸੋਚਿਆ ਜਿਹੜੇ ਨਾਰਥਰਨ ਇੰਡੀਆ ਵਾਲੇ ਸੀਗੇ, ਇਹ ਕਹਿੰਦੇ ਸੀ ਕਣਕ ਪੰਜਾਬ ਤੇ ਹਰਿਆਣਾ ਤੇ ਯੂਪੀ ਨੂੰ ਕਣਕ ਤੱਕ ਫੋਰਸ ਤੇ ਉੱਥੇ ਰੱਖੋ, ਚੌਲ ਨਾ ਪੈਦਾ ਕਰੋ। ਪਰ ਉਹਨਾਂ ਨੇ ਚੌਲ ਧੱਕੇ ਨਾਲ ਹੀ ਪੈਦਾ ਕਰ ਦਿੱਤੇ। ਹੁਣ ਅਮਰੀਕਾ ਦੇ ਵਿੱਚ ਅੱਸੀ ਪਰਸੈਂਟ ਜਿਹੜੀ ਖੇਤੀ ਹੁੰਦੀ ਆ ਉਹ ਮੀਂਹ ਦੇ ਪਾਣੀ ਨਾਲ ਹੁੰਦੀ। ਡਾਕਟਰ ਨੋਰਮਨ ਕਹਿ ਰਿਹਾ ਸੀ ਵੀ ਜੇ ਚੌਲ ਪੈਦਾ ਕਰਨੇ ਆ ਨਾ, ਤੇ ਤੁਸੀਂ ਨਾ ਉਹਨਾਂ ਉਹਨਾਂ ਦੇ ਉੱਤੇ ਹੀ ਫੋਕਸ ਰੱਖੋ ਜਿੱਥੇ ਜਿੱਥੇ ਪਾਣੀ ਦਰਿਆਵਾਂ ਦਾ ਹੈਗਾ। ਡਾਕਟਰ ਨੋਰਮਨ ਦੇ ਦੱਸਣ ਦੇ ਮੁਤਾਬਕ ਨਾ ਉਹਨਾਂ ਨੇ ਕਿਹਾ ਸੀ ਕੁਛ ਏਰੀਆ ਸੀ ਹਿਮਾਚਲ ਦਾ, ਥੋੜਾ ਜਿਹਾ ਏਰੀਆ, ਬਾਕੀ ਸੀਗਾ ਕੁਛ ਮੱਧ ਈਸਟ ਮੱਧ ਪ੍ਰਦੇਸ਼, ਈਸਟ ਯੂਪੀ, ਬੰਗਾਲ ਦਾ ਸੀ ਕੁਛ ਏਰੀਆ, ਨਾਰਥ ਆਂਧਰਾ, ਉੜੀਸਾ, ਕਵੇਰੀ ਦਾ ਤੱਟ, ਤੇ ਦੂਜਾ ਸੀ ਕ੍ਰਿਸ਼ਨਾ, ਗੋਦਾਵਰੀ, ਜਿਹੜੀਆਂ ਸਾਊਥ ਦੀਆਂ ਨਦੀਆਂ ਹੈ ਨਾ, ਤੇ ਅਹ ਮਹਾਨਦੀ, ਇੰਦਰਾਵਤੀ ਨਦੀ, ਜਿਹੜੇ ਉਹਨਾਂ ਦੇ ਤੱਟ ਸੀ, ਉੱਥੇ ਇਹਨਾਂ ਨੇ ਕਿਹਾ ਸੀ ਚੌਲ ਲਾਓ, ਪਰ ਇਹਨਾਂ ਨੇ ਧੱਕੇ ਨਾਲ ਹੀ ਲੈ ਆਂਦੇ। ਔਰ ਇੱਥੇ ਇੱਕ ਹੋਰ ਮੈਂ ਤੁਹਾਨੂੰ ਦਿਲਚਸਪ ਗੱਲ ਦੱਸਦਾ ਵੀ ਜਦੋਂ ਇਹਨਾਂ ਨੇ ਨਾ ਨਾ ਮੰਨੇ ਇਹਨਾਂ ਦੀ, ਸਵਾਮੀਨਾਥਨ ਵੀ ਉਹਨਾਂ ਦੀ ਹੈਲਪ ਕਰ ਰਿਹਾ ਸੀ ਕਿਸੇ ਹੱਦ ਤੱਕ, ਤੇ ਆਪਣੇ ਪੰਜਾਬ ਦੇ ਸੀ ਡਾਕਟਰ ਦਿਲਬਾਗ ਸਿੰਘ, ਉਹ ਕਈ ਕਈਆਂ ਥਾਵਾਂ ਕਈ ਉਹਨਾਂ ਨੂੰ ਅਟਵਾਲ ਲਿਖਦੇ ਆ, ਕਈ ਅਠਵਾਲ ਲਿਖਦੇ ਆ, ਉਹ ਅਠਵਾਲ ਲਿਖਦੇ ਸੀ। ਉਹਨਾਂ ਨੇ ਸੋਨਾਲੀਕਾ ਕਣਕ ਦੀ ਰਿਸਰਚ ਵੀ ਉਹਨਾਂ ਨੇ ਕੀਤੀ ਸੀ, ਜਿਹੜੀ ਪੰਜਾਬ ਤੇ ਇੱਕ ਟਾਈਮ ਬਹੁਤ ਪੰਜਾਬ 'ਚ ਪਾਪੂਲਰ ਹੋਈ ਸੀ। ਸੋ ਕਲਿਆਣ ਕਣਕ ਇੱਕ ਪੈਦਾ ਕੀਤੀ ਸੀ, ਉਹ ਵੀ ਉਹ ਵੀ ਸੀਡ ਉਹਨਾਂ ਨੇ ਪੈਦਾ ਕੀਤਾ ਸੀ। ਉਸ ਤੋਂ ਬਾਅਦ ਉਹ ਮਨੀਲਾ, ਅਮਰੀਕਾ ਵਾਲਿਆਂ ਨੇ ਮਨੀਲਾ ਰਿਸਰਚ ਰਾਈਸ ਦਾ ਰਿਸਰਚ ਸੈਂਟਰ ਸ਼ੁਰੂ ਕਰਤਾ। ਇਹ ਜਿਹੜੇ ਬੰਦਿਆਂ ਦੀ ਮੈਂ ਗੱਲ ਕਰਦਾ, ਜਿਹੜੀ ਲੌਬੀ ਸੀ ਰਾਈਸ ਵਾਲੀ, ਜਿਹਨੇ ਧੱਕੇ ਨਾਲ ਪੰਜਾਬ ਦੇ ਵਿੱਚ ਰਾਈਸ ਲਿਆਂਦੀ, ਉਹ ਸਾਰੇ ਉਹ ਫਿਲਪੀਨ ਵਾਲੇ ਸੀ। ਉਹ ਚਾਹੁੰਦੇ ਸੀ ਵੀ ਡਾਕਟਰ ਸਵਾਮੀਨਾਥਨ ਤੇ ਦਿਲਬਾਗ ਸਿੰਘ ਨਾ ਇਕੱਲਾ ਇਹ ਫਾਇਦਾ ਲੈ ਜਾਣ। ਉਹ ਥੱਕ ਥੁੱਕ ਕੇ ਅੱਕ ਉੱਕ ਕੇ ਜਿਹੜੇ ਡਾਕਟਰ ਦਿਲਬਾਗ ਸਿੰਘ ਸੀ ਉਹ ਮਨੀਲਾ ਚਲੇ ਗਏ।
ਜਦੋਂ ਉਹ ਮਨੀਲਾ ਚਲੇ ਗਏ, ਮਨੀਲਾ ਜਾ ਕੇ ਉਹਨਾਂ ਨੂੰ ਸਮਝ ਆਈ ਵੀ ਇਹਦਾ ਚੌਲਾਂ ਦਾ ਪੰਜਾਬ ਦੇ ਉੱਤੇ ਅਸਰ ਕੀ ਹੋਣਾ। ਆਫਟਰ ਆਲ ਉਹ ਪੰਜਾਬੀ ਸੀ। ਉਹਨੇ ਕਿਹਾ ਵੀ ਤੁਸੀਂ ਜਿਹੜਾ ਅਮਰੀਕਾ ਦੇ ਵਿੱਚ ਇਨਕਲਾਬ ਆ ਰਿਹਾ, ਉੱਥੇ ਤਾਂ ਤੁਸੀਂ ਜਿੱਦਾਂ ਦਾ ਜੀਓਗ੍ਰਾਫੀ ਆ, ਧਰਤੀ ਆ, ਉਦਾਂ ਦੀ ਫਸਲ ਉਗਾਉਂਦੇ ਆ, ਤੁਸੀਂ ਇੱਥੇ ਦੂਜੇ ਕੰਟਰੀਆਂ ਦੇ ਵਿੱਚ ਲਿਆ ਕੇ ਧੱਕੇ ਨਾਲ ਕਣਕ ਤੇ ਚੌਲ ਵਾੜੀ ਜਾਂਦੇ ਆ। ਸੋ ਉਹਨਾਂ ਨੇ ਉਹਦਾ ਵਿਰੋਧ ਕੀਤਾ ਤੇ ਉਹਨਾਂ ਨੇ ਇੱਕ ਬਾਜਰੇ ਦੀ ਕਿਸਮ ਪੈਦਾ ਕੀਤੀ, ਬੀ ਵਨ ਬੀ ਵਨ ਬਾਜਰਾ ਸੀ, ਮਿਲਟ ਹਨਾ, ਪਰ ਉਹਨੂੰ ਨਹੀਂ ਪਾਪੂਲਰ ਨਹੀਂ ਕੀਤਾ। ਔਰ ਉਹਨਾਂ ਦੇ ਬਾਜਰੇ ਦੇ ਆਉਣ ਦੇ ਨਾਲ ਪੰਜਾਬ ਦੇ ਵਿੱਚ ਸੱਠ ਸੱਤਰ ਦੇ ਬਾਜਰੇ ਦੀ ਜਿਹੜੀ ਜਿਹੜੀ ਪ੍ਰੋਡਕਸ਼ਨ ਸੀ ਉਹ ਵੀ ਦੁੱਗਣੀ ਤਿੱਗਣੀ ਹੋ ਗਈ ਸੀ। ਪਰ ਉਹ ਅੱਕ ਕੇ ਫਿਰ ਉਹ ਬਾਹਰ ਚਲੇ ਗਏ, ਆਸਟ੍ਰੇਲੀਆ ਚਲੇ ਗਏ, ਉੱਥੇ ਚਲੇ ਗਏ ਹਨਾ, ਸਾਰੇ ਥਾਵਾਂ ਦੇ ਉੱਤੇ। ਸੋ ਜਿਹੜਾ ਧੱਕੇ ਨਾਲ ਇਹ ਇੱਥੇ ਲਿਆਂਦਾ। ਤੇ ਦੂਜੀ ਵੱਡੀ ਗੱਲ ਹੈ ਜਿਹੜੀ ਜਿਹੜਾ ਉਦੋਂ ਬਾਅਦ ਸਵਾਮੀਨਾਥਨ ਵੀ ਉਹ ਗੱਲ ਕਹਿਣ ਲੱਗਾ ਕਿ ਸਾਨੂੰ ਨਾ ਮਤਲਬ ਸੈਕੰਡ ਗ੍ਰੀਨ ਰੈਵੋਲੂਸ਼ਨ ਲਿਆਉਣਾ ਚਾਹੀਦਾ ਸੀ। ਜਿਹੜਾ ਪਹਿਲਾ ਗ੍ਰੀਨ ਰੈਵੋਲੂਸ਼ਨ ਆਇਆ ਨਾ, ਉਹ ਲੋਕਾਂ ਦਾ ਢਿੱਡ ਭਰਨਾ ਸੀ, ਮਤਲਬ ਵੀ ਖਾਣਾ ਹੀ ਨਹੀਂ ਮਿਲਦਾ ਸੀ। ਤੇ ਜਦੋਂ ਖਾਣਾ ਨਹੀਂ ਮਿਲਦਾ ਸੀ ਤੇ ਉਦੋਂ ਬਾਅਦ ਤਾਂ ਲੋਕਾਂ ਨੂੰ ਪੌਸ਼ਟਿਕ ਖੁਰਾਕ ਦੇਣ ਦੀ ਲੋੜ ਸੀ ਨਾ, ਫਿਰ ਉੱਥੇ ਇੱਕ ਚੇਂਜ ਕਰਨੀ ਚਾਹੀਦੀ ਸੀ। ਸਵਾਮੀਨਾਥਨ ਨੇ ਆ ਕੇ ਨੱਬੇ ਦੇ ਦੇ ਆਸ-ਪਾਸ ਕਿਹਾ ਕਿ ਇੱਕ ਨਵਾਂ ਗ੍ਰੀਨ ਰੈਵੋਲੂਸ਼ਨ ਚਾਹੀਦਾ, ਜਿਹਨੂੰ ਉਹਨੇ ਨਾਂ ਦਿੱਤਾ ਫਾਰ ਐਵਰ ਗ੍ਰੀਨ ਰੈਵੋਲੂਸ਼ਨ। ਵੀ ਕਰਕੇ ਅੱਸੀ ਦੇ ਵਿੱਚ ਜਿਹੜਾ ਗ੍ਰੀਨ ਰੈਵੋਲੂਸ਼ਨ ਦੇ ਬੁਰੇ ਪ੍ਰਭਾਵਾਂ ਦਾ ਸਾਹਮਣੇ ਆਉਣ ਲੱਗ ਗਏ ਸੀ ਵੀ ਬੇਲੋੜੇ ਕੈਮੀਕਲ ਯੂਜ਼ ਕਰ ਰਹੇ ਆ, ਉਹਨਾਂ ਐਨੀਮਲ ਵੀ ਮਰ ਰਹੇ ਆ, ਦਰਖਤ ਵੀ ਮਰ ਰਹੇ ਆ। ਜਿਹੜੀਆਂ ਜੈਨੇਟਿਕਲ ਮੋਡੀਫਾਈਡ ਸੀਡ ਲਿਆਂਦੇ ਆ ਇਹਨਾਂ ਨੇ, ਉਹ ਦੇਖਿਆ ਹੀ ਨਹੀਂ ਇਹਨਾਂ ਨੇ, ਪਹਿਲਾਂ ਪ੍ਰੋਡਕਸ਼ਨ ਤੇ ਜ਼ੋਰ ਦੇ ਦਿੱਤਾ ਵੀ ਉਹਦਾ ਮਨੁੱਖ ਦੇ ਸਰੀਰ ਤੇ ਕੀ ਅਸਰ ਪੈਂਦਾ, ਪਸ਼ੂਆਂ ਦੇ ਉੱਤੇ ਕੀ ਅਸਰ ਪੈਂਦਾ ਹਨਾ। ਸੋ ਉਹ ਜਿਹੜਾ ਹੁਣ ਮਤਲਬ ਇਹਦੇ ਤੇ ਕੰਮ ਸ਼ੁਰੂ ਕੀਤਾ, ਸਭ ਤੋਂ ਪਹਿਲਾਂ ਇੰਡੀਆ ਦੀ ਸਾਇੰਟਿਸਟ ਆ ਬੰਦਨਾ ਸ਼ਿਵਾ, ਉਹਦੀ ਆਰਗੇਨਾਈਜੇਸ਼ਨ ਵੀ ਆ।
ਹਾਂਜੀ।
ਸੋ ਬੰਦਨਾ ਸ਼ਿਵਾ ਦੇ ਉੱਤੇ ਇੰਡੀਆ ਦੀ ਗਵਰਨਮੈਂਟ ਤੇ ਅੱਜ ਕੇਸ ਕੀਤੇ ਹੋਏ ਆ। ਕੈਨੇਡਾ ਦੀ ਹੈਗੀ ਆ ਉਹ ਐਗਰੀਕਲਚਰ ਦੀ ਉਹ ਸਲਾਹਕਾਰ ਆ ਪ੍ਰਾਈਮ ਮਿਨਿਸਟਰ ਦੀ। ਸੋ ਹਾਂਜੀ, ਹੁਣ ਤੁਸੀਂ ਕੋਈ ਕੁਐਸਚਨ ਹੋਰ?
ਨਹੀਂ, ਮੈਂ ਤਾਂ ਇਸੇ ਤੇ ਹੀ ਕਰਨਾ ਚਾਹੁੰਦਾ ਸੀਗਾ ਵੀ ਇਹ ਜਿਹੜਾ ਗ੍ਰੀਨ ਰੈਵੋਲੂਸ਼ਨ ਹੈ, ਇਕੱਲਾ ਪੰਜਾਬ ਨਹੀਂ, ਇਹਨਾਂ ਨੇ ਤਾਮਿਲਨਾਡੂ ਦੇ ਵਿੱਚ ਵੀ ਇਹ ਤਜਰਬੇ ਦੇ ਤੌਰ ਤੇ ਕਰਨਾ ਸ਼ੁਰੂ ਕੀਤਾ ਸੀਗਾ। ਮਤਲਬ ਜਿਹੜੀ ਸਥਿਤੀ ਹੈ, ਇਕੱਲੀ ਪੰਜਾਬ ਨਹੀਂ, ਹਿੰਦੁਸਤਾਨ ਦੇ ਬਾਕੀ ਸਟੇਟਾਂ ਨੂੰ ਵੀ ਇਹੀ ਸੰਕਟ ਜਿਹੜਾ ਦਾ ਸਾਹਮਣਾ ਕਰਨਾ ਪੈ ਰਿਹਾ। ਜਿਹੜੇ ਗ੍ਰੀਨ ਰੈਵੋਲੂਸ਼ਨ ਤੋਂ ਬਾਅਦ ਜਿਹੜੀਆਂ ਪ੍ਰੋਬਲਮ ਨੇ ਉਹ ਜ਼ਿਆਦਾ ਵੱਧ ਗਈਆਂ ਨੇ। ਇਹਨਾਂ ਦੇ ਮੇਨ ਕਾਰਨ ਕੀ ਹੈ ਸਾਨੂੰ, ਕਿਉਂਕਿ ਇਹ ਜਿਹੜਾ ਪ੍ਰੋਗਰਾਮ ਅਗਲੇ ਪੰਜ ਮਿੰਟਾਂ 'ਚ ਖਤਮ ਕਰਨਾ ਪਏਗਾ। ਅੱਜ ਅਸੀਂ ਜਿਹੜਾ ਸ਼ੁਰੂਆਤੀ ਕਰ ਲੈਂਦੇ, ਬਾਕੀ ਇਹਦੇ ਤੇ ਡਿਟੇਲ ਬਾਅਦ ਦੇ ਵਿੱਚ ਕਰਾਂਗੇ।
ਹਾਂਜੀ, ਨਹੀਂ ਉਹਦਾ ਵੱਡਾ ਕਾਰਨ ਤਾਂ ਇਹੀ ਹੈ ਜੀ ਵੀ ਜਿੱਥੇ ਜਿੱਥੇ ਜੈਨੇਟਿਕਲੀ ਮੋਡੀਫਾਈਡ ਸੀਡ ਯੂਜ਼ ਕੀਤੇ ਗਏ ਆ, ਉੱਥੇ ਕੈਮੀਕਲਸ ਜ਼ਿਆਦਾ ਯੂਜ਼ ਹੋਏ, ਉੱਥੇ ਨਦੀਨਨਾਸ਼ਕ ਤੇ ਖਾਦਾਂ ਤੇ ਸਾਰਾ ਕੁਝ। ਹੁਣ ਜਿਹੜਾ ਜਿਹੜੇ ਗ੍ਰੀਨ ਗੈਸਸ ਆ, ਐਗਰੀਕਲਚਰ ਨੇ ਗ੍ਰੀਨ ਗੈਸਸ ਦਾ ਬਹੁਤ ਬੁਰਾ ਹਾਲ ਕੀਤਾ। ਜਿਹੜੀ ਪਰਾਲੀ ਜਾਲਣ ਦਾ ਤਾਂ ਪੰਜਾਬ 'ਚ ਤਾਂ ਇੰਡੀਆ ਦੇ ਵਿੱਚ ਤਾਂ ਹੁਣ ਰੌਲਾ ਪੈਣ ਲੱਗਾ, ਬਾਕੀ ਦੀ ਸਾਰੀ ਦੁਨੀਆ ਦੇ ਵਿੱਚ ਤਾਂ ਜਿਹੜਾ ਐਗਰੀਕਲਚਰ ਦੇ ਨਾਲ ਗ੍ਰੀਨ ਗੈਸਸ ਵਧੀਆਂ ਹਨਾ। ਹੁਣ ਜਿਹੜੀ ਅੰਨ੍ਹੇਵਾਹ ਤੁਸੀਂ ਸਿੰਥੈਟਿਕ ਯੂਰੀਆ ਯੂਜ਼ ਕਰਦੇ ਆ ਹਨਾ, ਉਹਦੇ ਨਾਲ ਨਾਈਟ੍ਰੋ ਆਕਸਾਈਡ ਗੈਸ ਕਿੰਨੀ ਮਤਲਬ ਉਹਦੇ ਐਨਵਾਇਰਮੈਂਟ ਦੇ ਵਿੱਚ ਜਾ ਰਹੀ ਹੈ ਹਨਾ। ਸੋ ਸੋ ਇਹ ਸਾਰਾ ਹੀ ਕੁਝ ਉਹਨਾਂ ਕੈਂਸਰ ਦੀਆਂ ਬਿਮਾਰੀਆਂ ਵਧੀਆਂ, ਜਿਹੜਾ ਮਤਲਬ ਉਹ ਮਾਡਲ ਇੱਕ ਤਰ੍ਹਾਂ ਦਾ ਨਾ ਜਿਹੜਾ ਉਹ ਫੇਲ ਹੋਇਆ। ਚਾਈਨਾ ਦੇ ਵਿੱਚ ਜਦੋਂ ਆਇਆ ਨਾ, ਚਾਈਨਾ ਨੇ ਪਹਿਲਾਂ ਜਿਹੜੀਆਂ ਉਹ ਕੁਦਰਤੀ ਜਿਹੜੀਆਂ ਨਦੀ ਕੀੜੇ ਮਾਰ ਜਿਹੜੇ ਫਸਲਾਂ ਸੀਗੀਆਂ, ਜਿਹੜੀਆਂ ਸਾਡੀਆਂ ਦੇਸੀ ਫਸਲਾਂ ਸੀ, ਉਹਨਾਂ 'ਚ ਕੀੜਿਆਂ ਦਾ ਟਾਕਰਾ ਕਰਨ ਦੀ ਕੁਦਰਤੀ ਸ਼ਕਤੀ ਸੀ, ਉਹ ਨਵੇਂ ਬੀਜਾਂ ਦੇ ਵਿੱਚ ਹੈ ਨਹੀਂ। ਉਹ ਜਾਣ ਬੁੱਝ ਕੇ ਨਹੀਂ ਸਾਇੰਟਿਸਟ ਨੇ ਪਾਈ ਤਾਂ ਕਿ ਕਿਸਾਨ ਨੂੰ ਕੈਮੀਕਲਸ ਯੂਜ਼ ਕਰਨੇ ਪੈਣ। ਉਹ ਕੈਮੀਕਲ ਵੱਧ ਲੋੜੋਂ ਵੱਧ ਯੂਜ਼ ਹੋਣ ਦੇ ਨਾਲ ਤੇ ਮੁੜ ਕੇ ਜਿਹੜੇ ਹੋਰ ਜਿਹੜੇ ਆ ਐਨਵਾਇਰਮੈਂਟ ਦੇ ਤੇ ਦੂਜੇ, ਹੁਣ ਕਿੰਨੀਆਂ ਜੜੀ ਬੂਟੀਆਂ ਖਤਮ ਹੋ ਗਈਆਂ ਸੀ ਅੰਨ੍ਹੇਵਾਹ ਕੀਟਨਾਸ਼ਕ, ਜਿਹੜੀਆਂ ਜਿਹੜੀਆਂ ਫਸਲ ਦੇ ਫਸਲ ਦੇ ਲਈ ਲਾਹੇਵੰਦ ਸੀਗੀਆਂ, ਉਹ ਤੇਜ਼ਾਬੀ ਤੱਤ ਖਾਂਦੇ ਸੀ ਹਨਾ। ਹੁਣ ਥੋਰਾਂ ਆਪਣੇ ਖੇਤਾਂ ਦੇ ਦੁਆਲੇ ਲਾਉਂਦੇ ਸੀ, ਉਹ ਮੈਨੂੰ ਇੱਥੇ ਅਮਰੀਕਾ ਆ ਕੇ ਪਤਾ ਲੱਗਾ ਕਿ ਉਹ ਥੋਰਾਂ ਵੀ ਖੇਤਾਂ ਦੇ ਜਿਹੜਾ ਇਕੱਲੀ ਬਾੜ ਦਾ ਕੰਮ ਨਹੀਂ ਕਰਦੀਆਂ ਸੀ, ਤੇਜ਼ਾਬੀ ਤੱਤ ਚੂਸਦੀਆਂ ਸੀ ਖੇਤਾਂ ਦੇ ਵਿੱਚ। ਹਾਂਜੀ, ਤੁਹਾਡਾ ਟਾਈਮ ਵੀ ਮੈਨੂੰ ਲੱਗਦਾ ਥੋੜਾ ਹੀ ਆ।
ਨਹੀਂ ਨਹੀਂ, ਅਜੇ ਹੈ ਟਾਈਮ ਸਾਡੇ ਕੋਲ।
ਹਾਂਜੀ,
ਤੇ ਹੁਣ ਇਹ ਜਿਹੜਾ ਸੰਕਟ ਹੈ ਜਾ ਕਿੱਧਰ ਨੂੰ ਰਿਹਾ?
ਦੇਖੋ ਇਹ ਤਾਂ ਪਿੱਛੇ ਨੂੰ ਮੁੜਨਾ ਪੈਣਾ, ਮਤਲਬ ਹਨਾ ਜਿਹੜਾ ਜਿਹੜਾ ਇਹ ਕ੍ਰਾਈਸਿਸ ਦਾ ਹੱਲ ਕਰਨ ਦੇ ਲਈ ਜਿਹੜਾ ਜਿਹੜਾ ਕੈਰੋਂ ਸਾਹਿਬ ਇੱਥੋਂ ਅਮਰੀਕਾ ਤੋਂ ਲੈ ਕੇ ਗਏ ਸੀ, ਕੋਆਪਰੇਟਿਵ ਜਿਹੜੀ ਇੱਕ ਉਹ ਲੈ ਕੇ ਗਏ ਸੀ ਨਾ, ਆਈਡੀਆ ਲੈ ਕੇ ਗਏ ਸੀ, ਉਹ ਉੱਥੇ ਕਰਨਾ ਪੈਣਾ। ਮੈਨੂੰ ਕਿਸਾਨ ਜਥੇਬੰਦੀਆਂ ਨਾਲ ਮੇਰੀ ਕਈਆਂ ਨਾਲ ਗੱਲ ਵੀ ਹੋਈ ਆ, ਮੈਨੂੰ ਉਹਨਾਂ ਤੇ ਵੀ ਇਤਰਾਜ਼ ਆ। ਜਿਹੜੀਆਂ ਅਮਰੀਕਾ ਦੀਆਂ ਕਿਸਾਨ ਯੂਨੀਅਨਸ ਆ ਨਾ, ਉਹ ਇੱਕ ਤਰ੍ਹਾਂ ਦੀਆਂ ਕੋਆਪਰੇਟਿਵ ਸੁਸਾਇਟੀਜ਼ ਆ। ਸਾਡੀਆਂ ਜਿਹੜੀਆਂ ਇੰਡੀਆ ਦੀਆਂ ਕਿਸਾਨ ਯੂਨੀਅਨ ਆ ਨਾ, ਉਹ ਪਾਰਟੀਆਂ ਦੇ ਵਿੰਗ ਆ। ਉਹ ਮਤਲਬ ਆਪਣਾ ਪਾਰਟੀ ਪ੍ਰੋਗਰਾਮ ਮੁੱਖ ਰੱਖਦੇ ਆ, ਕਿਸਾਨ ਦਾ ਉਹਨਾਂ ਚ ਬਾਅਦ ਵਿੱਚ ਆ। ਹੁਣ ਤੁਸੀਂ ਦੇਖੋ ਉੱਥੇ ਹਰਿਆਣੇ ਦੇ ਵਿੱਚ ਇੱਕ ਲੇਡੀਜ਼ ਆ, ਲੇਡੀਜ਼ ਆ ਉਹ ਉਹ ਮੈਨੂੰ ਪਿੰਡ ਦਾ ਨਾਂ ਨਹੀਂ ਇਸ ਵੇਲੇ ਯਾਦ, ਉਹ ਇੱਕ ਉਹਨਾਂ ਦੇ ਪਿੰਡ ਦਾ ਡੈਰੀ, ਨੈਸ਼ਨਲ ਡੈਰੀ ਡਿਪਾਰਟਮੈਂਟ ਵਿੱਚ ਕੰਮ ਕਰਦਾ ਸੀ, ਉਹਨੇ ਉਹਨਾਂ ਨੂੰ ਕੁੜੀਆਂ ਨੂੰ ਲੋਨ ਲੈ ਦਿੱਤਾ, ਉਹ ਆਪਣਾ ਦੁੱਧ ਇਕੱਠਾ ਕਰਕੇ ਆਪ ਹੀ ਸਾਰਾ ਪ੍ਰੋਸੈਸ ਕਰ ਰਹੀਆਂ। ਜਿਹੜਾ ਗ੍ਰੀਨ ਰੈਵੋਲੂਸ਼ਨ ਆ ਨਾ, ਉਹਨੇ ਖੇਤੀ ਦਾ ਜਿਹੜਾ ਪੰਜਾਬ ਦਾ ਖੇਤੀ ਖੇਤੀ ਸੀਗੀ ਉਹਦੇ ਵਿੱਚ ਉਹਦੀ ਉਹਦੀ ਡਿਵੈਲਪਮੈਂਟ ਨਹੀਂ ਹੋਈ, ਉਹਦਾ ਉਹਦਾ ਨਾ ਮਤਲਬ ਸੁਧਾਰ ਤਾਂ ਹੋਇਆ ਖੇਤੀ ਦੇ ਵਿੱਚ, ਗ੍ਰੀਨ ਰੈਵੋਲੂਸ਼ਨ ਨੇ ਖੇਤੀ 'ਚ ਸੁਧਾਰ ਕੀਤਾ, ਪਰ ਉਹਦਾ ਵਿਕਾਸ ਨਹੀਂ ਹੋਇਆ। ਖੇਤੀ ਦੇ ਵਿਕਾਸ ਕਰਨ ਦੀ ਲੋੜ ਆ। ਖੇਤੀ ਦਾ ਵਿਕਾਸ ਜਿਹੜਾ ਉਹ ਤਾਂ ਹੀ ਹੋਣਾ ਜੇ ਤੁਸੀਂ ਛੋਟੇ ਛੋਟੇ ਯੂਨਿਟ ਲਾਓਗੇ, ਕੋਆਪਰੇਟਿਵ ਸੁਸਾਇਟੀਆਂ ਨੂੰ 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 ਪ੍ਰਮੋਟ ਕਰੋਗੇ, ਉਹਦੇ 'ਚ ਸਰਕਾਰੀ ਦਖਲ ਘਟਾਓਗੇ। ਇਹਦੇ ਤੇ ਮੈਂ ਮੈਨੂੰ ਖੁਸ਼ੀ ਹੁੰਦੀ ਹੈ ਵੀ ਇਹਦੇ ਤੇ ਡਾਕਟਰ ਅਮਰਜੀਤ ਜਿਹੜੇ ਹੈਗੇ ਗਰੇਵਾਲ ਐਗਰੀਕਲਚਰ ਯੂਨੀਵਰਸਿਟੀ ਵਾਲੇ ਆ ਉਹ, ਤੇ ਡਾਕਟਰ ਸਰਦਾਰਾ ਸਿੰਘ ਉਹਨਾਂ ਨੇ ਕਾਫੀ ਆਈਡੀਆਜ਼ ਦਿੱਤੇ ਹੋਏ ਆ, ਪਰ ਉਹ ਕੋਈ ਸੁਣਦਾ ਹੀ ਨਹੀਂ ਹੈਗਾ ਉੱਥੇ ਹਨਾ। ਮਤਲਬ ਜਿਹੜੀਆਂ ਕੋਆਪਰੇਟਿਵ ਸੁਸਾਇਟੀਆਂ ਉਹਨਾਂ ਨੂੰ ਉਹਨਾਂ ਦੇ ਵਿੱਚੋਂ ਸਰਕਾਰੀ ਦਖਲਅੰਦਾਜ਼ੀ ਘੱਟ ਕਰਨੀ ਪੈਣੀ ਆ। ਸਾਡਾ ਕਿੱਡਾ ਵਧੀਆ ਵੇਰਕਾ ਸੀ, ਮਾਰਕਫੈਡ ਸੀਗੇ, ਮਤਲਬ ਵਰਲਡ ਨੋਨ, ਉਹ ਉਹਨਾਂ ਦਾ ਆਪਣਾ ਮਤਲਬ ਇੱਕ ਨਾਂ ਹੈਗਾ। ਤੇ ਜੇ ਅੱਜ ਆਮੁਲ ਗੁਜਰਾਤ ਦੀ ਜਿਹੜੀ ਹੈਗੀ ਆ ਉਹ ਵਰਲਡ ਕਲਾਸ ਬਣੀ ਆ, ਤੇ ਵੇਰਕਾ ਤੇ ਮਾਰਕਫੈਡ ਕਿਉਂ ਨਹੀਂ ਹੋਇਆ? ਤਾਂ ਮਾਰਕਫੈਡ ਤੇ ਵੇਰਕੇ ਦਾ ਬੇੜਾ ਗਰਕ ਇਹਨਾਂ ਨੇ ਅਫਸਰਸ਼ਾਹੀ ਨੇ ਕੀਤਾ ਤੇ ਪੋਲੀਟੀਕਲ ਲੀਡਰਾਂ ਨੇ ਕੀਤਾ। ਤੇ ਉਹਦੇ 'ਚ ਕਿਸਾਨ ਜਥੇਬੰਦੀਆਂ ਨੂੰ ਮੈਂ ਫੇਰ ਆਉਣਾ, ਜਿਹੜੇ ਵੱਡੇ ਕਿਸਾਨ ਆ ਉਹਨਾਂ ਦਾ ਵੀ ਕਸੂਰ ਆ। ਉਹਨਾਂ ਨੇ ਵੀ ਕੋਆਪਰੇਟਿਵ ਸੁਸਾਇਟੀਆਂ ਤੋਂ ਲੋਨ ਲੈ ਕੇ ਮੁੜ ਕੇ ਦਿੱਤਾ ਹੀ ਨਹੀਂ। ਬਾਕੀ ਜਿਹੜੀ ਉਹਦੇ ਵਿੱਚ ਬਿਊਰੋਕ੍ਰੇਸੀ ਵਾੜ ਦਿੱਤੀ, ਉਹ ਉਹ ਮਤਲਬ ਝੂਠੇ ਕਰਜ਼ੇ ਦੇ ਦੇ ਕੇ ਉਹੀ ਲੁੱਟ ਕੇ ਖਾ ਗਏ। ਮਤਲਬ ਕੋਆਪਰੇਟਿਵ ਸੁਸਾਇਟੀ ਨੂੰ ਸੁਧਾਰ ਕਰਨ ਦੀ ਲੋੜ ਹੈ। ਇਹਦੇ 'ਚ ਕਿਸਾਨ ਜਥੇਬੰਦੀਆਂ ਨੂੰ ਵੀ ਮਤਲਬ ਹਨਾ ਸਮੇਂ ਦੇ ਹਾਣੀ ਬਣਨਾ ਪੈਣਾ। ਉਹ ਮਤਲਬ ਪਾਰਟੀਆਂ ਦੇ ਵਿੱਚੋਂ ਨਿਕਲ ਕੇ ਪਾਰਟੀਆਂ ਦੇ ਪ੍ਰੋਗਰਾਮ ਰੱਖਣ ਆਪਣੇ, ਪਰ ਜਿਹੜੀਆਂ ਮਾਡਰਨ ਕਿਸਾਨਾਂ ਦੀਆਂ ਜਿਹੜੀਆਂ ਅੱਜ ਦੇ ਜ਼ਮਾਨੇ 'ਚ ਟੈਕਨੋਲੋਜੀ ਨੂੰ ਯੂਜ਼ ਕਰਕੇ ਤੁਸੀਂ ਉਹ ਮਤਲਬ ਮਾਰਕੀਟਿੰਗ ਕਰ ਸਕਦੇ ਆ, ਉਹਦੇ ਵੱਲ ਨੂੰ ਤੁਰਨਾ ਪੈਣਾ ਛੋਟੇ ਛੋਟੇ ਯੂਨਿਟ ਬਣਾ ਕੇ।
ਇਹਦੇ ਨਾਲ ਤੁਹਾਨੂੰ ਲੱਗਦਾ ਵੀ ਸਮੱਸਿਆ ਹੱਲ ਹੋ ਜਾਣਗੀਆਂ?
ਹਾਂਜੀ, ਨਹੀਂ, ਦੇਖੋ ਤੁਹਾਨੂੰ ਮਤਲਬ ਪੰਜਾਬ ਨੂੰ ਮਤਲਬ ਦੁਨੀਆ ਦੇ ਨਾਲ ਤੇ ਚੱਲਣਾ ਪੈਣਾ, ਤੁਸੀਂ ਤਾਂ ਨਿਕਲ ਨਹੀਂ ਸਕਦੇ ਹਨਾ। ਮਤਲਬ ਇਕੱਲੇ ਪੰਜਾਬ ਦੀ ਕਰਕੇ ਜਿਹੜੇ ਇਹਨਾਂ ਨੇ ਵਰਲਡ ਟ੍ਰੇਡ ਆਰਗੇਨਾਈਜੇਸ਼ਨ ਦੇ ਨਾਲ ਸਮਝੌਤੇ ਕੀਤੇ ਆ, ਉਹ ਤਾਂ ਇੰਨੀ ਛੇਤੀ ਟੁੱਟਣੇ ਨਹੀਂ। ਸਾਰੀ ਜਿਹੜੀ ਕਿਸਾਨੀ ਦਾ ਕ੍ਰਾਈਸਿਸ ਹੈ ਨਾ, ਉਹ ਸਾਰੀ ਦੁਨੀਆ ਦੇ ਵਿੱਚ ਹੀ ਹੈ। ਅਮਰੀਕਾ ਦੇ ਵਿੱਚ ਸਭ ਤੋਂ ਵੱਧ ਸਬਸਿਡੀ ਦਿੱਤੀ ਜਾਂਦੀ ਆ, ਫਰਾਂਸ ਲੈ ਲਓ, ਕੋਈ ਕੰਟਰੀ ਲੈ ਲਓ, ਖੇਤੀ ਜਿਹੜੀ ਆ ਨਾ ਉਹ ਗਵਰਨਮੈਂਟ ਦੀ ਸਪੋਰਟ ਤੋਂ ਬਿਨਾਂ ਨਹੀਂ ਚੱਲ ਸਕਦੀ। ਜਿਹੜੀ ਸਪੋਰਟ ਦੇਣੀ ਆ ਗਵਰਨਮੈਂਟ ਨੇ, ਉਹ ਵੱਖਰੇ ਤਰੀਕੇ ਨਾਲ ਦੇਣੀ ਪੈਣੀ ਆ, ਉਹ ਤੁਹਾਨੂੰ ਫੋਲੋ ਕਰਨਾ ਪਊਗਾ। ਇੰਡੀਆ ਨੂੰ ਫੋਲੋ ਕਰਨਾ ਚਾਹੀਦਾ, ਅਮਰੀਕਾ ਦੀ ਸਬਸਿਡੀ ਨਹੀਂ ਫੋਲੋ ਕਰਨੀ ਚਾਹੀਦੀ ਇਹਨਾਂ ਨੂੰ। ਜਾਪਾਨ, ਕੋ ਦੋਵੇਂ ਕੋਰੀਆ, ਇਦਾਂ ਦੇ ਜਿਹੜੇ ਛੋਟੇ ਕੰਟਰੀ ਆ, ਜਿੱਦਾਂ ਉੱਥੇ ਖੇਤੀ ਨੂੰ ਸੇਵ ਕੀਤਾ ਜਾਂਦਾ, ਉਹਨਾਂ ਨੂੰ ਫੋਲੋ ਕਰਨਾ ਚਾਹੀਦਾ। ਹੁਣ ਇਹ ਸਾਡੇ ਪੰਜਾਬ ਦੇ ਕਿੰਨੇ ਵਾਰੀ ਇਹ ਮਿਡਲ ਈਸਟ ਚਲ ਜਾਂਦੇ ਆ, ਉੱਥੇ ਇਜ਼ਰਾਈਲ ਜਾ ਕੇ ਆਉਂਦੇ ਆ। ਇਜ਼ਰਾਈਲ ਨੇ ਬਹੁਤ ਵਧੀਆ ਮਾਡਲ ਬਣਾਇਆ ਹੋਇਆ, ਹਾਲਾਂਕਿ ਉਹ ਡੈਜ਼ਰਟ ਹੈ ਉੱਥੇ, ਪਰ ਉਹਨੂੰ ਤੁਸੀਂ ਇੰਪਲੀਮੈਂਟ ਨਹੀਂ ਨਾ ਕਰਦੇ ਇਮਾਨਦਾਰੀ ਨਾਲ। ਹਾਂ, ਮਸਲਾ ਹੱਲ ਹੋ ਜਾਊਗਾ, ਮਸਲਾ ਮਤਲਬ ਨਹੀਂ ਹੈਗਾ, ਪਰ ਇਹ ਜਿਹੜੀ ਖੇਤੀ ਆ ਨਾ, ਉਹ ਇੱਥੇ ਅਮਰੀਕਾ ਦੇ ਵਿੱਚ ਪੰਦਰਾਂ ਸੌ ਏਕੜ ਵਾਲਾ ਛੋਟਾ ਕਿਸਾਨ ਮੰਨਿਆ ਜਾਂਦਾ। ਪੰਦਰਾਂ ਸੌ ਏਕੜ ਵਾਲਾ ਬੰਦਾ ਖੇਤੀ ਕਰਕੇ ਆਪਣਾ ਟੱਬਰ ਨਹੀਂ ਪਾਲ ਸਕਦਾ। ਪੰਦਰਾਂ ਸੌ ਏਕੜ ਦੇ ਵਿੱਚ ਉਹਨੂੰ ਬਾਹਰ ਕੰਮ ਕਰਨਾ ਪੈਂਦਾ। ਜਿਹੜੇ ਪੰਜਾਹ, ਸੱਠ, ਸੱਤਰ ਏਕੜ ਵਾਲੇ ਫਾਰਮਰਸ ਹੈ, ਇੱਥੇ ਬਹੁਤ ਘੱਟ ਰਹਿ ਗਏ ਹੁਣ ਉਹ, ਪਰ ਉਹ ਨਾਲ ਕੋਈ ਹੋਰ ਸਾਈਡ ਤੇ ਕੰਮ ਕਰਦੇ ਆ। ਪੰਜਾਬ ਦੇ ਕਿਸਾਨ ਨੂੰ ਵੀ ਹੋਰ ਬਾਹਰ ਕਿਤੇ ਕੰਮ ਕਰਨਾ ਪੈਣਾ, ਰਾਈਟ? ਤੇ ਜਿਹੜੀ ਛੋਟੀ ਇੰਡਸਟਰੀ ਆ ਤਾਂ ਉਹ ਪੰਜਾਬ 'ਚ ਪ੍ਰਮੋਟ ਕਰਨ ਦੀ ਲੋੜ ਆ। ਉਹ ਰੂਰਲ ਏਰੀਆ ਦੇ ਵਿੱਚ ਹੋਵੇ, ਨਾ ਕਿ ਵੱਡੇ ਸ਼ਹਿਰਾਂ 'ਚ, ਜਿੱਥੋਂ ਉਹ ਆ ਕੇ ਆਪਣੇ ਖੇਤਾਂ ਦੇ ਵਿੱਚ ਕੰਮ ਕਰ ਸਕਣ ਤੇ ਨਾਲ ਉਹ ਕੋਈ ਛੋਟਾ ਮੋਟਾ ਹੋਰ ਕੰਮ ਕਰ ਸਕਣ। ਹੁਣ ਐਗਰੋ ਬੇਸਡ ਇੰਡਸਟਰੀ ਦੀ ਗੱਲ ਕਰਦੇ ਸੀ ਬਰਨਾਲਾ ਸਾਹਿਬ ਦੇ ਵੇਲੇ, ਧੜਾ ਧੜ ਵੀ ਜੀ ਉਹ ਟੈਰੋਰਿਜ਼ਮ ਨੂੰ ਐਗਰੋ ਬੇਸਡ ਇੰਡਸਟਰੀ ਨਾਲ ਜੋੜ ਕੇ ਦੇਖਿਆ ਗਿਆ। ਧੜਾ ਧੜ ਪੰਜਾਬ ਦੇ ਵਿੱਚ ਗੰਨੇ ਦੀਆਂ ਮਿੱਲਾਂ ਲਾਤੀਆਂ। ਮਤਲਬ ਦੁਨੀਆ ਦੇ ਵਿੱਚ ਕੋਈ ਰਿਸਰਚ ਹੀ ਨਹੀਂ ਕੀਤੀ। ਦੁਨੀਆ 'ਚ ਖੰਡ ਦੀ ਡਿਮਾਂਡ ਘਟਣ ਲੱਗੀ ਆ ਤੇ ਤੁਸੀਂ ਖੰਡ ਦੀਆਂ ਮਿੱਲਾਂ ਲਾਉਣ ਡਏ ਆ, ਹਨਾ? ਤੇ ਗੰਨੇ ਦੀਆਂ ਮਿੱਲਾਂ ਲਾਈਆਂ ਵੀ ਉੱਥੇ ਜਿੱਥੇ ਗੰਨਾ ਹੁੰਦਾ ਹੀ ਨਹੀਂ ਹੈਗਾ, ਮਤਲਬ ਉਧਰ ਅੰਮ੍ਰਿਤਸਰ ਵੱਲਾਂ ਲਾਤੀ, ਮਤਲਬ ਦੁਆਬੇ ਦੇ ਵਿੱਚ ਭੋਗਪੁਰ ਨਵਾਂ ਸ਼ਹਿਰ ਦਾ ਏਰੀਆ ਜਿਹੜਾ ਆ।